ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਇੱਕ ਬੰਦਾ ਜਿਹੜਾ ਉਹ ਬਾਹਰ ਗਿਆ ਹੁੰਦਾ, ਉਹਦਾ ਜਿਹੜਾ ਭਰਾ ਹੁੰਦਾ ਉਹ ਇੱਥੇ ਹੁੰਦਾ ਆ ਇੰਡੀਆ ਦੇ ਵਿੱਚ। ਜਿਹੜਾ ਬਾਹਰ ਗਿਆ ਹੁੰਦਾ, ਕਈ ਸਾਲ ਉਹ ਉੱਥੇ ਕਮਾਈ ਕਰਦਾ। ਕਮਾਈ ਕਰਨ ਤੋਂ ਬਾਅਦ ਉਹ ਕਾਫੀ ਉਹਦੇ ਕੋਲ ਪੈਸੇ ਆ ਜਾਂਦੇ ਆ ਅਤੇ ਇੱਕ ਦਿਨ ਉਹ ਆਪਣੇ ਭਰਾ ਨੂੰ ਇੰਡੀਆ ਦੇ ਵਿੱਚ ਇੱਕ ਲਗਜ਼ਰੀ ਕਾਰ ਜਿਹੜੀ ਆ ਉਹ ਲੈ ਕੇ ਦਿੰਦਾ, ਬਹੁਤ ਸੋਹਣੀ ਜਿਹੜੀ ਆ ਉਹ ਕਾਰ। ਅਤੇ ਜਿਹੜਾ ਇੰਡੀਆ 'ਚ ਹੁੰਦਾ ਉਹ ਜਦੋਂ ਕਾਰ ਨਵੀਂ ਲੈ ਕੇ ਆਉਂਦਾ ਆ ਅਤੇ ਨਵੀਂ ਲੈ ਕੇ ਉਹ ਆਪਣੇ ਦੋਸਤਾਂ ਮਿੱਤਰਾਂ ਨੂੰ ਪਾਰਟੀ ਕਰਦਾ ਆ। ਪਾਰਟੀ ਦੇ ਵਿੱਚ ਬਹੁਤ ਸਾਰੇ ਉਹਦੇ ਦੋਸਤ ਜਿਹੜੇ ਇੱਥੇ ਵਾਲੇ ਹੁੰਦੇ ਆ, ਉਹ ਸਾਰੇ ਆਉਂਦੇ ਆ ਅਤੇ ਖਾਣਾ ਪੀਣਾ ਹੁੰਦਾ, ਖੂਬ ਹੁੰਦਾ ਆ। ਅਤੇ ਉਸ ਪਾਰਟੀ ਦੇ ਵਿੱਚ ਦੋ ਤਿੰਨ ਇੱਕ ਸਾਈਡ 'ਤੇ ਖੜ੍ਹੇ ਮੁੰਡੇ ਉਹ ਗੱਲਾਂ ਕਰਦੇ ਹੁੰਦੇ ਆਪਸ ਦੇ ਵਿੱਚ। ਇੱਕ ਕਹਿੰਦਾ, ਕਾਸ਼ ਮੇਰੇ ਕੋਲ ਵੀ ਇੱਦਾਂ ਦੀ ਕਾਰ ਹੋਵੇ। ਜਿਹੜਾ ਦੂਜਾ ਹੁੰਦਾ ਨਾਲ ਦਾ, ਉਹ ਕੀ ਕਹਿੰਦਾ, ਕਾਸ਼ ਮੇਰੇ ਕੋਲ ਵੀ ਇੱਦਾਂ ਦਾ ਭਰਾ ਹੋਵੇ। ਤੀਜਾ ਬੋਲਦਾ, ਕਾਸ਼ ਮੈਂ ਉਹ ਭਰਾ ਹੋਵਾਂ ਜੋ ਆਪਣੇ ਭਰਾ ਨੂੰ ਕਾਰ ਲੈ ਕੇ ਦੇਵਾਂ। ਹੁਣ ਚੀਜ਼ ਇੱਕ ਆ, ਸਥਿਤੀ ਵੀ ਇੱਕ ਆ, ਸਿਚੁਏਸ਼ਨ ਅਤੇ ਨਜ਼ਰੀਆ ਜਿਹੜਾ ਉਹ ਵੱਖੋ ਵੱਖਰਾ ਸਾਰਿਆਂ ਦਾ, ਤਿੰਨਾਂ ਦਾ ਵੱਖੋ ਵੱਖਰਾ, ਤਿੰਨਾਂ ਦੀ ਸਟੇਟਮੈਂਟ ਵੱਖੋ ਵੱਖਰੀ। ਆਪਾਂ ਫੈਸਲਾ ਕਰਨਾ ਕਿ ਆਪਾਂ ਕਿਸ ਪਾਸੇ ਖੜ੍ਹਨਾ ਆ, ਕੀ ਕਰਨਾ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ। ਸਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਮੌਕੇ ਮਿਲਦੇ ਆ ਵਧੀਆ ਕਰਨੇ ਦੇ, ਕਮਾਉਣ ਦੇ। ਅਤੇ ਜਦੋਂ ਅਸੀਂ ਸੋਚਣਾ ਹੀ ਆ ਤਾਂ ਪਹਿਲੀ ਗੱਲ ਤਾਂ ਸਟੇਟਮੈਂਟ ਜਿਹੜੀ ਆ ਉਹ ਸਾਡੀ ਉੱਪਰਲੀ ਹੋਣੀ ਚਾਹੀਦੀ ਆ। ਦੂਜੇ ਨੰਬਰ 'ਤੇ ਜਿਹੜੀ ਸਾਡੀ ਕਮਾਈ ਆ ਉਹ ਵੀ ਉੱਪਰਲੇ ਲੈਵਲ ਦੀ ਹੋਣੀ ਚਾਹੀਦੀ ਆ। ਜ਼ਿੰਦਗੀ ਦੇ ਵਿੱਚ ਮਿਹਨਤ ਕਰਨੀ ਚਾਹੀਦੀ ਆ। ਤੀਜੇ ਨੰਬਰ 'ਤੇ ਕਿ ਅਸੀਂ ਉਹ ਬਣੀਏ ਜੋ ਦੂਜਿਆਂ ਨੂੰ ਸਭ ਕੁਛ ਮੁਹੱਈਆ ਕਰਵਾ ਸਕੀਏ। ਜ਼ਿੰਦਗੀ ਹਰੇਕ ਹੀ ਜੀਂਦੇ ਆ, ਜਿਹਨੇ ਕਾਰ ਲਈ ਆ ਉਹਨੇ ਵੀ ਜ਼ਿੰਦਗੀ ਜੀਣੀ ਆ ਅਤੇ ਜਿਹਨੇ ਲੈ ਕੇ ਦਿੱਤੀ ਆ ਅਤੇ ਉਹਨੇ ਵੀ ਜ਼ਿੰਦਗੀ ਜੀਣੀ ਆ। ਅਤੇ ਇਹ ਸਾਡੇ ਦੇ ਵਿੱਚ ਆ ਕਿ ਅਸੀਂ ਕਿੱਦਾਂ ਦੇ ਬਣਨਾ ਆ। ਇਸ ਕਰਕੇ ਜ਼ਿੰਦਗੀ ਦੇ ਵਿੱਚ ਸੋਚਣਾ ਤਾਂ ਹਮੇਸ਼ਾ ਉੱਚਾ ਸੋਚੋ, ਵੱਡਾ ਸੋਚੋ, ਠੀਕ ਹੈ। ਛੋਟੇ ਤਾਂ ਠੀਕ ਹੈ, ਉਹ ਵੀ ਚੱਲਦਾ ਆ, ਪਰ ਨਜ਼ਰੀਆ, ਕਿਉਂਕਿ ਲਾਈਫ ਜਿਹੜੀ ਆ ਉਹ ਬਾਰ-ਬਾਰ ਨਹੀਂ ਮਿਲਦੀ। ਜ਼ਿੰਦਗੀ ਦੇ ਵਿੱਚ ਇੱਕੋ ਵਾਰੀ ਜਿਹੜੀ ਅਸੀਂ ਇਹ ਜ਼ਿੰਦਗੀ ਜੀਣੀ ਹੁੰਦੀ ਹੈ ਅਤੇ ਇਹਨੂੰ ਕਿੱਦਾਂ ਜੀਣਾ ਆ ਇਹ ਸਾਡੇ 'ਤੇ ਡਿਪੈਂਡ ਕਰਦਾ ਹੁੰਦਾ ਆ। ਅਤੇ ਅਸੀਂ ਉਹ ਭਰਾ ਬਣ ਕੇ ਜਿਹਦੇ ਕੋਲ ਕਾਰ ਆਈ ਆ ਉਹ ਬਣ ਕੇ ਜੀਣਾ ਕਿ ਜਿਹਨੇ ਲੈ ਕੇ ਦਿੱਤੀ ਆ ਉਹ ਬਣ ਕੇ ਜੀਣਾ ਆ, ਇਹ ਸਾਡੇ 'ਤੇ ਡਿਪੈਂਡ ਆ। ਇਸ ਕਰਕੇ thank you.